ਫੌਜਾਂ ਰਗੜੇ ਤੇ ਪਹੁੰਚਦੀਆਂ।
ਪਤਾ ਨਹੀਂ ਲੱਤ ਜਿਹੀ ਫੜ ਕੇ ਉਹਨੇ ਮਚਕੋੜ ਤੀ, ਉਹਨੇ ਕੰਜਰ ਦੇ ਨੇ ਦੋ ਤਿੰਨ ਚਪੇੜਾਂ ਮਾਰਤੀਆਂ ਨਿੱਕੇ ਜਵਾਕ ਦੇ। ਮੈਂ ਤੂੰ ਜਵਾਕਾਂ ਨਾਲ ਪੰਗੇ ਲੈਨਾ, ਬੁੱਢੇ ਹੱਡ ਆ। ਮੈਂ ਪ੍ਰਭ ਸੰਧੂ ਨੇ ਬੁੱਢੇ ਹੱਡ ਆ, ਮੈਂ ਕਿਹੜੀ ਗੱਲ ਨਹੀਂ, ਸੇਕ ਜ਼ਿਆਦਾ ਹੁੰਦਾ ਥੱਲੇ। ਹੁਣ ਮੈਂ ਤੈਨੂੰ ਦੱਸਦਾ, ਕਜਾ ਥੱਲੇ ਟੈਂਪਰੇਚਰ, ਕਜਾ ਵਿਚਕਾਰ ਜੇ ਟੈਂਪਰੇਚਰ, ਕਜਾ ਉੱਤੇ ਟੈਂਪਰੇਚਰ।
ਹਾਂਜੀ।
ਵੀ ਜਿਸ ਤਰ੍ਹਾਂ ਪਲੇਅਰ ਨੂੰ ਕਈ ਨਹੀਂ ਚੰਗਾ ਸਮਝਦੇ ਤੇ ਪਲੇਅਰ ਵੀ ਉਦਾਂ ਦੇ ਹੁੰਦੇ ਆ। ਪਰ ਮੇਰਾ ਪਿੰਡ ਇਹੋ ਜਿਹਾ ਫਰੰਦੀਪੁਰ। ਮੈਂ ਸਮਾਂ ਸਮਾਂ ਸਮਰੱਥ, ਉਹੀ ਤੀਰ ਉਹੀ ਅਰਜਨ ਦੇ ਹੱਥ।
ਹਾਂਜੀ, ਬਿਲਕੁਲ ਭਲਵਾਨ ਜੀ।
ਪਤਾ ਭਲਾ ਕਿਹੜੀ ਗੱਲੋਂ ਆਇਆ ਸਮਾਂ ਸਮਾਂ ਸਮਰੱਥ?
ਹਾਂਜੀ।
ਇੱਥੇ ਬੜੇ ਚਿਰ ਬਾਅਦ, ਉਦੋਂ ਮੇਰੀ ਸ਼ੁਰੂਆਤ ਸੀ।
ਹਾਂਜੀ।
2007 ਦੀ ਗੱਲ ਹੋਊ।
ਹਾਂਜੀ।
ਇੱਥੇ ਖੇਡਿਆ ਹਾਂ ਮੈਚ ਉਦੋਂ ਬੜਾ ਚਿਰ ਪਹਿਲੋਂ।
ਇੱਥੇ ਕੱਚੇ ਪੱਕੇ ਹੀ?
ਕੱਚੇ। ਉਸ ਤੋਂ ਬਾਅਦ ਚ ਇੱਕ ਅੱਧਾ ਫਿਰ ਬਾਅਦ ਚ ਵੀ ਖੇਡਿਆ ਵਾਂ।
ਹਾਂਜੀ।
ਤੇ ਉਦੋਂ ਮੇਰੀ, ਵਧੀਆ ਵਧੀਆ, ਉਦੋਂ ਮੇਰੀ ਸ਼ੁਰੂਆਤ ਹੀ ਮੰਨ ਕੇ ਚੱਲ ਕਿ ਉਦੋਂ ਮੈਂ ਖੇਡਿਆ ਇੱਥੇ। ਆ ਮੇਰੇ ਪਿੰਡ ਦਾ ਹੀ ਮੇਰਾ ਫੈਨ।
ਹਾਂਜੀ। ਹਾਂ, ਮੈਂ ਨਾ ਵੇਖ ਲਾ ਕਦੋਂ ਕਿੰਨਾ ਚਿਰ ਹੋ ਗਿਆ ਹੈ।
ਨਹੀਂ, ਤੂੰ ਤੇ ਆਪਣਾ ਵੱਡਾ ਭਰਾ ਵਾ।
ਹੋਰ ਠੀਕ ਠਾਕ?
ਵਧੀਆ ਵਧੀਆ।
ਕਿੱਥੋਂ ਦੀ ਕਿੱਥੇ ਰਾਏਕੋਟ, ਕਿੱਥੇ ਦੀ ਕਿੱਥੇ ਕਪੂਰਥਲਾ, ਕਿੱਧਰ ਦੀ ਕਿੱਧਰ ਹੋ ਆਏ ਵੇਖ ਲਾ। ਪਿਆਰ ਨਾਲ ਪਿਆਰ ਹੈ ਇੰਨਾ ਕੋਈ ਹਿਸਾਬ ਨਹੀਂ। ਅੱਜ ਵੀ ਕੱਲ ਤੁਹਾਡੀ ਵੀਡੀਓ ਵੇਖੀ ਜੇ ਕੱਚੇ ਪੱਕੇ ਮੈਚ ਆ।
ਅੱਛਾ, ਤੇ ਫਿਰ ਆਇਆ?
ਹਾਂ।
ਵੇਖ ਕੇ ਆਇਆ?
ਹਾਂ, ਵੀਡੀਓ ਵੇਖ ਕੇ ਆਏ ਨੇ ਤੇ ਭਾਈ ਪਦਾਰਥ ਗਏ ਅਸੀਂ ਪਹਿਲੋਂ।
ਉੱਥੇ ਚੱਲ ਗਿਆ ਮੈਚ ਵੇਖਣ?
ਪਹਿਲੋਂ ਉੱਥੇ ਗਏ ਆ ਵੇਖਣ।
ਅੱਛਾ।
ਤੇ ਉਹਨਾਂ ਆਖਿਆ ਵੀ ਕੱਚੇ ਪੱਕੇ ਕੱਲ ਵੀਡੀਓ ਆਈ ਆ। ਤੇ ਫਿਰ ਮੈਂ ਕਿਹਾ ਨਹੀਂ ਚਲੋ ਆਪਾਂ ਉੱਥੋਂ ਲੰਗਰ ਪਾਣੀ ਛਕਿਆ ਤੇ ਚਲੋ ਜੀ ਇੱਥੇ ਆ ਗਏ।
ਮੇਰੇ ਫਰੰਦੀਪੁਰ ਸਾਹਿਬ ਹੈ ਨਾ, ਸਾਡੇ ਪਿੰਡ ਦੀ ਜਾਨ ਹੈ, ਸਾਡੇ ਪਿੰਡ ਦੀ ਹੈ।
ਖਾੜੇ 'ਚ ਵੀ ਭਲਵਾਨ ਜੀ ਪੂਰੀ ਰੌਣਕ ਲੱਗੀ ਹੁੰਦੀ ਹੈ ਨਾ। ਖਾੜੇ 'ਚ ਵੀ ਮੈਂ ਪੂਰੀ ਰੌਣਕ ਆ। ਬੱਚੇ ਸਾਰੇ ਖੁਸ਼ ਹੋਣੇ, ਕਦੀ ਘਿਓ, ਕਦੀ ਬਦਾਮ, ਕਦੀ ਰਗੜਾ।
ਕਈਆਂ ਦਾ ਭਲਵਾਨ ਪਿੰਡ ਦਾ ਹੁੰਦਾ ਨਾ ਹਿਸਾਬ ਕਿਤਾਬ।
ਹਾਂਜੀ।
ਵੀ ਜਿਸ ਤਰ੍ਹਾਂ ਪਲੇਅਰ ਨੂੰ ਕਈ ਨਹੀਂ ਚੰਗਾ ਸਮਝਦੇ ਤੇ ਪਲੇਅਰ ਵੀ ਉਦਾਂ ਦੇ ਹੁੰਦੇ ਆ। ਪਰ ਮੇਰਾ ਪਿੰਡ ਇਹੋ ਜਿਹਾ ਫਰੰਦੀਪੁਰ, ਮੈਂ ਜਦੇ ਕਿਤੇ ਚੱਲ ਜਾਣਾ, ਮੈਨੂੰ ਹੱਥਾਂ ਤੇ ਹੀ ਚੁੱਕ ਲੈਂਦੇ।
ਹਾਂਜੀ।
ਇੰਨਾ ਜ਼ਿਆਦਾ ਪ੍ਰੇਮ ਪਿਆਰ ਸਾਰਿਆਂ ਨਾਲ ਨਾ।
ਹਾਂਜੀ, ਹਾਂਜੀ।
ਕਿਸੇ ਦੇ ਨਾਲ ਆਪਣੀ ਕੋਈ ਗੱਲਬਾਤ ਨਹੀਂ ਹੈਗੀ ਨਾ ਪਿੰਡ ਦੇ ਵਿੱਚ, ਵੇਖ ਲੈ ਕਿਸੇ ਨਾਲ ਸ਼ਰੀਕਾਬਾਜ਼ੀ ਸਾਰੇ ਇਕੱਠੇ ਹੋਏ ਨੇ।
ਨਿੱਕੇ ਨਿੱਕੇ ਸਾਰੇ ਭੱਜ ਆਉਂਦੇ। ਸਾਰੇ ਜਿੰਨੇ ਗਲੀ ਦੇ।
ਮੈਂ ਸਮਝ ਲਾ ਵੀ ਗੁਰਦੁਆਰੇ ਮੱਥਾ ਟੇਕਣ ਚੱਲ ਗਿਆ ਜਾਂ ਉੱਥੇ ਚੱਲ ਗਿਆ ਤੇ ਵੇਖ ਲਾ ਵੀ ਸਾਰਿਆਂ ਨੇ।
ਬਾਬਾ ਜੀ ਦਾ ਸਾਰੇ ਬਹੁਤ ਜ਼ਿਆਦਾ ਕਰਦੇ ਆ ਵੀ ਵੀਰ ਆ ਗਿਆ ਵੱਡਾ।
ਨਹੀਂ, ਬੜੀ ਬੜੀ ਜ਼ਿਆਦਾ।
ਸਾਡੇ ਪਿੰਡ
ਉਹ ਨਾਲੇ ਆਪਣਾ ਪਿੰਡ ਦਾ, ਆਪਣੇ ਪਿੰਡ ਦਾ ਭਲਾ ਕੀ ਹਿਸਾਬ ਆ?
ਹਾਂਜੀ।
ਆਪਣੇ ਫਰੰਦੀਪੁਰ ਦਾ ਇਹ ਹਿਸਾਬ ਆ, ਤਿੰਨ ਚਾਰ ਤੇ ਆਪਣੇ ਟੱਬਰ ਆ ਸਾਰੇ, ਤੇ ਆਪਦੇ ਤੇ ਟੱਬਰ ਆ।
ਸਾਰੇ ਆਪਣੇ ਤੇ ਘਰ ਆ ਸਾਰੇ ਆ।
ਤੇ ਹੁਣ ਆਪਾਂ ਜਾਂ ਹੋਵੇ ਨਾ, ਆਪਾਂ ਇੱਕ ਚੀਜ਼ ਭਲਾ ਕੀ ਹੁੰਦੀ ਮੇਨ?
ਹਾਂਜੀ, ਹਾਂਜੀ।
ਮੇਨ ਗੱਲ ਇਹ ਹੁੰਦੀ ਆ ਕਿ ਮੇਨ ਕੋਈ ਵੀ ਜਿਵੇਂ ਬੰਦੇ 'ਚ ਪਾਟਕ ਭਲਾ ਕਿੱਦਾਂ ਪੈਂਦਾ?
ਹਾਂਜੀ, ਹਾਂਜੀ।
ਪਾਟਕ ਏਦਾਂ ਪੈਂਦਾ ਕਿ ਵੋਟਾਂ ਪ੍ਰਤੀ।
ਹਾਂ, ਹਾਂ।
ਵੋਟਾਂ ਕਿੱਧਰ ਪਾਉਣੀਆਂ, ਵੋਟਾਂ। ਹਾਂਜੀ। ਵੋਟਾਂ ਸਾਡੀਆਂ ਬਣੀਆਂ ਸੁਰ ਸਿੰਘ ਦੀਆਂ।
ਸੁਰ ਸਿੰਘ ਦੀਆਂ। ਤੇ ਨਾ
ਵੋਟਾਂ ਸਾਡੀਆਂ ਸੁਰ ਸਿੰਘ ਆ। ਹਾਂ। ਤੇ ਅਸੀਂ ਕਿਸੇ ਪਾਰਟੀ ਬਾਜੀ ਚ ਆਉਂਦੇ ਨਹੀਂ।
ਹਾਂ।
ਤੇ ਜਿੰਨਾ ਚਿਰ ਬੰਦਾ ਪਾਰਟੀ ਬਾਜੀ ਚ ਨਹੀਂ ਆਉਂਦਾ ਤੇ ਉਹਦਾ ਸ਼ਰੀਕਾ ਨਹੀਂ ਹੁੰਦਾ ਕਿਸੇ ਨਾਲ।
ਸ਼ਰੀਕਾ ਕਿਸੇ ਨਾਲ ਨਹੀਂ, ਸਾਰਾ
ਸਾਡਾ ਸ਼ਰੀਕਾ ਤਾਂਹੀਓ ਨਹੀਂ ਆਉਂਦਾ ਕਿਸੇ ਨਾਲ ਵੀ ਅਸੀਂ ਪਿੰਡ ਪਾਰਟੀ ਬਾਜੀ।
ਰਾਜਾ ਓਦਾਂ ਹੀ ਬੜਾ ਪਿਆਰ, ਇਹਨੂੰ ਪੁੱਛ, ਇਹ ਛੋਟਾ ਹੁੰਦਾ ਸੀ ਉਦੋਂ, ਤੇ ਅਸੀਂ ਉੱਥੇ ਜਾਇਆ ਕਰਨਾ, ਹਵੇਲੀ ਕੰਮ ਕਰਨਾ।
ਹਾਂਜੀ।
ਤੇ 10-11 ਵਜੇ ਇਹਨੇ ਉੱਠਿਆ ਕਰਨਾ ਤੇ ਅਸੀਂ ਚਾਚਾ ਜੀ ਨੂੰ ਪੁੱਛਿਆ ਕਰਨਾ ਵੀ ਇਹ ਕੀ ਗੱਲ ਇੰਨਾ ਲੇਟ ਕਿਉਂ ਉੱਠਦਾ? ਆਂਹਦੇ ਵੀ ਇਹਦਾ ਪਤਾ ਕੋਈ ਨਹੀਂ, 12 ਵਜੇ ਆਉਂਦਾ ਰਾਤ ਕਿ 1 ਵਜੇ ਆਉਂਦਾ। ਪੁੱਛ ਲਾ ਭਾਈ, ਅਸੀਂ ਉੱਥੇ ਜਾਇਆ ਕਰਨਾ ਕੰਮ।
ਮਿਹਨਤ ਮੁਹਨਤ ਲਾਈ ਦੀ ਨਾ, ਉਦੋਂ ਲੇਟ ਹੋ ਜਾਈਦਾ।
ਤੇ ਵੇਖ ਲਓ।
ਕੰਮ ਕੁਮ ਕਰਨ ਆਉਂਦੇ ਹੁੰਦੇ।
ਤੇ ਬੜਾ ਵਧੀਆ ਪਿਆਰ ਆ। ਕਿੱਥੋਂ ਤੱਕ ਸਾਡੇ ਪਿੰਡ ਨੂੰ ਹੈ, ਕਿੱਥੋਂ ਤੱਕ ਖੜਿਆ ਹੈ। ਨਹੀਂ, ਫਰੰਦੀਪੁਰ ਨੂੰ ਕੌਣ ਜਾਣਦਾ ਹੈ?
2-3 ਸਾਲ ਲੱਗ ਗਏ। ਮੈਂ ਹੁਣ ਜਿੰਨਾ ਸੋਸ਼ਲ ਮੀਡੀਆ ਦਾ ਜ਼ਮਾਨਾ ਵਾ, ਅੱਗੇ ਨਾ ਇੱਕ ਦਿਨ ਦੂਜਾ ਮੇਰਾ ਗੱਲ ਕਰਾਂ ਵੀ ਮੈਂ ਹੁਣ ਵੇਲਾ ਸੋਸ਼ਲ ਮੀਡੀਆ ਦਾ, ਜਦੋਂ ਮੈਂ ਨਵਾਂ ਨਵਾਂ ਲੱਗਾ ਤੇ ਉਹ ਦੋ ਭਰਾ ਨਹੀਂ ਜਿਹੜੇ ਉਹ ਕਰਦੇ ਕਮੈਂਟਰੀ, ਇੱਕ ਫਰਲਾ ਜਿਹਾ ਬੰਨ੍ਹਦਾ ਹੁੰਦਾ ਤੇ ਇੱਕ ਦੂਜਾ ਹੁੰਦਾ ਨਾਲ, ਉਹ ਮੈਨੂੰ ਚੇਤਾ ਭੁੱਲ ਗਿਆ ਨਾਵਾਂ ਦਾ ਉਹਨਾਂ ਦਾ।
ਹਾਂਜੀ।
ਉਹ ਸਿੱਧੂ ਬ੍ਰਦਰ, ਸੰਧੂ ਬ੍ਰਦਰ।
ਹਾਂਜੀ।
ਉਹ ਉਹਨਾਂ ਨੂੰ ਮੇਰੇ ਪਿੰਡ ਦਾ ਪਤਾ ਸੀ ਸਾਰੇ ਦਾ। ਹਾਂਜੀ। ਉਹ ਪਤਾ ਨਹੀਂ ਕਿੱਥੇ ਕਮੈਂਟਰੀ ਹੋਵੇ ਤੇ ਇਹ ਕਮੈਂਟਰੀ ਵਾਲਾ ਕਰੇ, ਇਹ ਪਲੰਦੀਪੁਰੀਆ, ਉਹ ਇੱਕ ਥਾਂ ਤੇ ਕਹਵੇ ਬਲੰਦੀਪੁਰੀਆ। ਉਹ ਸੰਧੂ ਬ੍ਰਦਰ ਕਹਿੰਦੇ, "ਨਹੀਂ ਨਹੀਂ, ਇਹ ਕੋਈ ਏਦਾਂ ਨਾਂ ਲੈਂਦਾ ਇਹਦਾ, ਇਹਦਾ ਪਿੰਡ ਜੇ ਫਰੰਦੀਪੁਰ, ਇਹ ਮਾਝੇ ਚੋਂ ਆਇਆ ਜੇ, ਇਹਦਾ ਪਿੰਡ ਜੇ ਬਾਬਾ ਬੁੱਢਾ ਸਾਹਿਬ ਦੇ ਲਾਗੇ, ਹਾਂਜੀ। ਸੁਰ ਸਿੰਘ ਦੇ ਲਾਗੇ।" ਉਹ ਸਾਰਾ ਜਾਣਦਾ ਆਪਣਾ ਏਰੀਆ ਇੱਧਰ। ਫੇਰ ਉਹਨੇ ਕੱਲਾ ਕੱਲਾ ਗੱਲ ਦੱਸੀ, ਉਹਨੇ ਕਿਹਾ ਭਿੱਖੀਵਿੰਡ ਦੇ ਲਾਗੇ BSF ਦੇ ਪਿੱਛੇ ਇਹਦਾ ਪਿੰਡ ਜੇ ਫਰੰਦੀਪੁਰ। ਇਹ ਫਰੰਦੀਪੁਰ ਦਾ ਜੇ ਗੋਪੀ। ਉਹ ਉਦੋਂ ਉਹ ਕਮੈਂਟਰੀ ਕਰਦਾ ਹੁੰਦਾ 2009 ਨੂੰ ਚ। ਕਹਿਣਾ ਅੱਜ, ਓਹੋ ਹੋ ਹੋ।
ਮੇਰਾ ਧਿਆਨ ਬੜਾ ਸੀ।
ਉਹ ਟੇਕਦਾ।
ਰੱਬ ਵੱਲੋਂ ਨਾ ਬੰਦੇ ਨੂੰ ਖਿਆਲ ਚ ਨਹੀਂ ਆਉਂਦਾ, ਮੈਂ ਕਿਹਾ ਇਹਨੇ ਕਰਨਾ ਹੈਗਾ ਉਹ ਕੰਮ। ਤੇ ਇਹਦੇ ਪੈਣੀ ਪਾਪਾ ਆਈਸਕ੍ਰੀਮ ਖਾਣ ਦਾ ਤਾਂ ਇਹਨੂੰ ਪਤਾ ਲੱਗਣਾ। ਤੇ ਮੇਰੀ ਇੱਕ ਨਿਗਾਹ ਉੱਧਰ ਇਹਦੇ ਲਈ ਸੀ। ਤੇ ਮੈਂ ਜਦੋਂ ਮਾੜਾ ਜਿਹਾ ਕੀਤਾ, ਮੈਂ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਿੰਦਰਾ ਕਿੱਥੋਂ ਆਇਆ ਅੱਜ?
ਇੱਕ ਗੱਲ ਦਾ ਰਿਕਾਰਡ ਬਣ ਗਿਆ।
ਨਹੀਂ, ਬਸ ਵਿਹਲੇ।
ਅੱਜ ਮੰਨਿਆ ਜੀ।
ਨਹੀਂ, ਮੰਨੂ, ਮੰਨੂ।
ਅੱਜ ਮੰਨਿਆ ਜੀ।
ਹਾਂਜੀ ਬਾਬਾ ਜੀ, ਕੀ ਚਾਹੀਦਾ?
ਕੋਈ ਨਹੀਂ, ਉਹਨਾਂ ਨੂੰ ਮਿਲਣਾ।
ਵਾਸ਼। ਹਾਂ ਵਾਸ਼, ਕੀ ਚਾਹੀਦਾ ਬਾਦਸ਼ਾਹ ਨੂੰ?
ਇਹ ਮੈਨੂੰ ਕਹਿੰਦੇ ਜੱਗੂ ਤੇਰਾ ਯਾਰ ਏ, ਮੈਂ ਜੱਗੂ ਨਾਲ ਮੇਰਾ ਪਿਆਰ ਆ।
ਸਹੀ ਗੱਲ ਜੀ।
ਹੈਲੋ।
ਅੱਜ ਦਾ ਪਿਆਰ ਖੇਡ
ਜੱਗੂ ਦੱਸਾਂਗੇ ਲੋਕਾਂ ਨੂੰ।
ਸਤਿ ਸ਼੍ਰੀ ਅਕਾਲ ਭਾਜੀ, ਆ ਕਰ ਲਿਓ ਭਲਵਾਨ ਜੀ ਨਾਲ ਗੱਲ।
ਦੱਸਾਂਗੇ ਲੋਕਾਂ ਨੂੰ ਪਿਆਰ ਕਿਹੜਾ, ਫਿਰ ਇਹ ਵੀ ਗੱਲ ਯਾਦ ਰੱਖ। ਹਾਂਜੀ।
ਆ ਨੰਬਰ ਲਿਖਿਓ।
ਹਾਂਜੀ। ਵਧੀਆ ਵਧੀਆ ਭਾਜੀ। ਖਾੜੇ ਆਉਣਾ, ਖਾੜੇ।
ਖਾੜੇ ਆਉਣਾ ਤੇ ਨਾਲੇ
ਕੋਈ ਨਹੀਂ, ਹੁਣ ਕਿ ਰਗੜਾ ਰੁਗੜਾ ਲਾਈਦਾ, ਗਿਰੀਆਂ ਗੁਰੀਆਂ ਭੇਜੋ ਹੁਣ।
ਆਂਦੇ ਵੀ।
ਜੱਗੂ ਆਇਆ ਕਰੋ ਉੱਥੇ ਮਿਹਨਤ ਲਾਉਣਾ। ਗਿਰੀਆਂ ਵਿੱਚ, ਗਿਰੀਆਂ, ਚੌਵੇਂ ਮਗਜ, ਹਰੀਆਂ ਲਾਚੀਆਂ, ਮੈਂ ਨਾ ਰਗੜੇ ਦੇ ਕੱਢ ਦਾਂਗੇ ਵੱਟ। ਆਇਆ ਸਹੀ, ਪੀ ਕੇ ਜਾਇਆ, ਦੋ ਦੋ ਛੰਨੇ ਗਲਾਸ ਕਿਤੇ ਛਕ ਕੇ ਜਾਇਓ। ਹੈਲੋ। ਬਾਬਾ ਜੀ, ਬਹਿ ਜਾ, ਬਹਿ ਜਾ, ਜਾ।
ਕਿਰਪਾ ਹੀ ਰੱਖਿਓ।
ਆ ਬੱਬੇ ਹੋਣੀ ਛਕਣ ਆਉਂਦੇ ਈ। ਇਹ ਮਿਹਨਤ ਲਾਉਂਦੇ ਘੱਟ, ਬਸ ਰਗੜਾ ਹੀ ਪੀਣ ਆਉਂਦੇ ਈ ਇਹ। ਪੁੱਛ ਲੈ ਇਹਨਾਂ ਨੂੰ ਭਾਵੇਂ।
ਇਹ ਤੇ ਮੈਂ ਤੜਕੇ ਮੈਂ ਵੇਖਣਾ ਨਾ, ਮੈਂ ਦੂਜਾ ਮਰਾ ਇੱਕ ਨਾ ਵੇਖ ਲੈਣਾ ਨਾ ਕਿਹੜਾ ਕਿਹੜਾ ਆਇਆ ਵਾ। ਉਹ ਤੇ ਖੋਲ੍ਹ ਕੇ ਨਾ ਦੂਜਾ ਕੈਮਰੇ ਖੋਲ੍ਹ ਕੇ ਮੈਂ ਵੇਖ ਲੈਣੇ ਆ ਕਿਹੜੇ ਕਿਹੜੇ ਆਏ ਆ। ਬਸ ਉਦੋਂ ਹੀ ਵੇਖਣ ਡਿਆ ਨਾ ਵੀ ਇਹ ਰਗੜੇ ਤੇ ਟੱਕਰੇ ਹੁੰਦੇ ਆ।
ਕਿਹੜਾ ਲਾਉਂਦਾ ਵੇਖੇ?
ਹੈਂ? ਆਹੋ।
ਫੌਜਾਂ ਰਗੜੇ ਤੇ ਪਹੁੰਚਦੀਆਂ।
ਇੰਨੀ ਪੁਰਾਣੀ ਲੱਤ ਜਿਹੀ ਫੜ ਕੇ ਉਹਨੇ ਮਸ਼ਕੋੜਤੀ, ਉਹਨੇ ਕੰਜਰ ਦੇ ਨੇ ਦੋ ਤਿੰਨ ਚਪੇੜਾਂ ਮਾਰਤੀਆਂ ਨਿੱਕੇ ਜਵਾਕ ਦੇ। ਮੈਂ ਤੂੰ ਜਵਾਕਾਂ ਨਾਲ ਪੰਗੇ ਲੈਣਾ, ਬੁੱਢੇ ਹੱਡ ਆ। ਮੈਂ ਪ੍ਰਭ ਸੰਧੂ ਦੇ ਬੁੱਢੇ ਹੱਡ ਆ, ਮੈਂ ਕਿਹੜੀ ਗੱਲੋਂ ਜਵਾਕਾਂ ਨਾਲ ਪੰਗੇ ਲੈਣਾ ਤੇ ਨਹੀਂ, ਹੈਨਾ? ਜਵਾਕ ਕੁੱਟਤਾ ਇਹਨੇ ਪੁੱਛ। ਨਹੀਂ, ਧੱਕਾ, ਧੱਕਾ। ਨਾਲੇ ਮੇਰੀ ਗੱਲ ਸੁਣ, ਤੈਨੂੰ ਕਿਹੜੀ ਗੇਮ ਦੀ ਕਾਹਦੇ ਦੀ ਲੋੜ ਆ? ਇੱਥੇ ਹੁਣ ਤੁਸੀਂ ਬੰਨ੍ਹ ਬੁੰਨ੍ਹ ਕੇ ਪੱਟੀਆਂ ਪੁੱਟੀਆਂ ਆਪਦਾ ਸਰੀਰ, ਤੇ ਉੱਥੇ ਜਵਾਕਾਂ ਨਾਲ ਪੰਗੇ ਲੈਂਦਾ, ਰੇਡਾਂ ਪਾਉਂਦਾ। ਉਹਨੇ ਜਵਾਕ ਨੇ ਫੜ ਕੇ ਪਾਈ ਉਹ ਕੈਂਚੀ, ਇਹ ਕਹਿੰਦਾ ਮੇਰੀ ਲੱਤ ਮਰੋੜਤੀ, ਮੇਰੇ ਗੋਡੇ ਤੇ ਭਾਰ ਪੈ ਗਿਆ। ਹੁਣ ਮੰਨ ਕੇ ਚੱਲ ਗੋਡੇ ਤੇ ਹੁਣ ਅਗਲੇ ਨੇ ਮੁੰਡੇ ਤਿੱਖੇ ਬੜੇ ਆ ਤਿੰਨ ਚਾਰ, ਉਹ ਕੈਂਚੀਆਂ ਬੜੀਆਂ ਛੱਡਦੇ ਆ। ਉਹਨਾਂ ਫੜ ਕੇ ਇਹਨੂੰ ਵਲੇਟ ਲਿਆ ਇਹਨੂੰ। ਉਹਨੇ ਗੁੱਟ ਫੜ ਕੇ ਤੇ ਦੂਜੀ ਗਾਂ ਨੇ ਫੇਰ ਫੜ ਲਿਆ। ਤੀਜੀ ਨੂੰ ਮੈਂ ਚੱਲ ਗਿਆ ਕਿਤੇ ਘਰ ਅੰਦਰ, ਮੈਂ ਪਤਾ ਨਹੀਂ ਕਿੱਧਰ ਚੱਲ ਗਿਆ ਮੈਂ। ਇਹਨੇ ਆਉਂਦੇ ਨੂੰ ਮੈਨੂੰ ਤਾਂ ਉਹਨੇ ਫੇਰ ਫੜ ਲਿਆ ਤੇ ਇਹਨੇ ਦੋ ਤਿੰਨ ਧਰਤੇ ਉਹਨਾਂ ਦੇ।
ਬਸ ਚੱਲ ਗਿਆ ਹੋਣਾ ਨਾ।
ਨਾ, ਨਾ, ਗੁੱਸੇ 'ਚ ਨਹੀਂ ਹੁੰਦਾ, ਹੁਣ ਫੜੀਂ ਮੈਨੂੰ। ਅੱਧਾ ਤੇ ਏਦਾਂ, ਅੱਧਾ ਤੇ ਸੀਨੀਅਰ ਏਦਾਂ ਡਰਾ ਦਿੰਦਾ ਨਾ, ਹੁਣ ਫੜੀਂ। ਇਹਦੇ ਇਰਾਦਾ ਨਾ ਵੀ ਹੁਣ ਕਿਹੜਾ ਇਹਨੇ ਫੜਨਾ, ਉਹਨੇ ਪਰ ਫੇਰ ਫੜ ਲਿਆ। ਇਹਨੇ ਫੜ ਕੇ ਤੇ ਮੁੜ ਕੇ ਬਹਾਨਾ ਬਣਾ ਲਿਆ, ਮੇਰਾ ਇਹ ਗੋਡੇ ਤੇ ਭਾਰ ਪੈ ਗਿਆ। ਜਿੱਦਾਂ ਖਾੜਾ ਨਾ,
ਹਾਂਜੀ।
ਖਾੜੇ 'ਚ ਹੁਣ ਆਪਾਂ, ਖਾੜੇ ਦੇ ਵਿੱਚ ਜੱਗੂ ਪਾਉਣੀ ਆ ਆਪਾਂ, ਵਿੱਚ ਉਹਦੇ ਪਾਉਣੀ ਹਲਦੀ, ਖਾੜੇ 'ਚ ਹਲਦੀ, ਹਾਂਜੀ। ਵਿੱਚ ਉਹਦੇ ਹਲਦੀ ਪਾ ਕੇ ਤੇ ਇੱਕ ਪੀਪਾ ਪਾਉਣਾ ਤੇਲ ਦਾ, ਹਾਂਜੀ, ਮਿੱਟੀ 'ਚ। ਮੈਂ ਹੁਣ ਉਹਨੂੰ ਭਲਾ ਕੀ ਕਰਨਾ, ਉਹਨੂੰ ਖਾੜੇ ਨੂੰ ਸਾਰਾ ਐਂ ਕਵਰ ਕਰ ਦੇਣਾ, ਝੌਂਪੜੀ ਟਾਈਪ ਬਣਾ ਦੇਣਾ, ਉੱਤੋਂ ਛੱਤ ਦੇਣਾ, ਕਿਉਂਕਿ ਛੱਤਣਾ ਭਲਾ ਕਿਉਂ ਆ, ਹੁਣ ਗਰਮੀਆਂ 'ਚ ਮੀਂਹ ਪੈਣੇ ਆ, ਜਦੋਂ ਮੀਂਹ ਪੈਣੇ ਉਹ ਪਾਣੀ ਨਾਲ ਰੁੜ੍ਹ ਜਾਂਦਾ ਨਾ, ਪਾਣੀ ਦੇ ਵਿੱਚ ਪੈ ਕੇ ਰੁੜ੍ਹ ਜਾਂਦੀ ਸਾਰੀ ਮਿੱਟੀ।
ਹਾਂਜੀ।
ਤੇ ਜਦੋਂ ਮਿੱਟੀ ਰੁੜ੍ਹਦੀ ਆ ਤੇ ਉਹ ਫਿਰ ਜਿਹੜੀ ਹਲਦੀ ਹੁਲਦੀ ਪਾਈ ਉਹ ਤੇ ਸਾਰੀ ਰੁੜ੍ਹ ਜਾਣੀ ਆ। ਆਪਾਂ ਨੂੰ ਇਸ ਕਰਕੇ ਉਹਦੇ 'ਚ ਆਪਾਂ ਉੱਤੋਂ ਕਰ ਦੇਣੀ, ਛੱਤ ਦੇਣਾ। ਬਾਬਾ ਮਿਹਰ ਕਰੇ, ਕੋਈ ਨਹੀਂ, ਬੜੇ ਦਾਨੀ ਸੱਜਣ ਹੁਣ ਆਪਾਂ ਨੂੰ ਦੇਣ ਥੋੜ੍ਹਾ ਬਹੁਤਾ ਸਹਿਯੋਗ ਤੇ ਆਪਾਂ ਉਹ ਕਰ ਦੇਣਾ ਕੰਮ। ਬਾਕੀ ਇੱਕ ਮੈਂ ਹੁਣ ਉਹ ਬਣਾਤੀ ਛੰਨ ਜਿਹੀ। ਇੱਕ ਅੰਦਰ ਨਾ ਜਿਹੜਾ ਆਪਣਾ ਅਕੈਡਮੀ ਵਾਲਾ ਅੰਦਰ ਆ, ਉਹ ਸਾਰਾ ਅੰਦਰੋਂ ਲਿਆ ਕੇ ਨਾ, ਹੋਰ ਵੀਰ ਜੀ, ਉਹ ਅੰਦਰੋਂ ਲਿਆ ਕੇ ਉਹ ਸਾਰਾ ਸੈੱਟ ਸੁੱਟ ਕਰਕੇ ਮੇਰਾ ਇਰਾਦਾ ਇੱਕ ਫਰਿੱਜ, ਇੱਕ ਲਿਆਉਣਾ ਉੱਥੇ ਆਹ ਜਿਹੜੀ ਪਾਣੀ ਵਾਲੀ ਕੈਂਡੀ, ਇਹਦੀ ਕਰਾਉਣੀ ਸੇਵਾ ਕੋਈ ਕਰੇ ਠੰਡੇ ਪਾਣੀ ਦੀ। ਉੱਥੇ ਮੁੰਡੇ ਆਉਂਦੇ ਬੜੇ ਆ, ਇੱਕ ਕੈਂਡੀ ਲਾ ਦਈਏ ਠੰਡੇ ਪਾਣੀ ਵਾਲੀ। ਤੇ ਬਗਾ ਨਹੀਂ ਹੋਏ ਨਾ, ਹੁਣ ਥਾਂ ਆਪਾਂ ਨੂੰ ਛੱਡਣਾ ਪੈਣਾ ਹੋਰ ਥੋੜ੍ਹਾ ਜਿਹਾ, ਨਾਲ ਕਿੱਲਾ ਪੂਰਾ ਕਰਨਾ ਪੈਣਾ।
ਜ਼ਿਆਦਾ ਜ਼ਿਆਦਾ ਹੋ ਗਿਆ, ਜ਼ਿਆਦੇ ਆਉਂਦੇ ਆ ਹੁਣ ਲੋਕ। ਨਹੀਂ, ਬੜੀ ਮਿਹਰ ਹੋਈ। ਨਹੀਂ, ਉਦਾਂ ਨਹੀਂ, ਮੈਨੂੰ ਭਲਾ ਦੁੱਖ ਮੈਨੂੰ ਇਹ ਚੀਜ਼ ਦਾ ਵੀ ਇੱਕ ਚੀਜ਼ ਭਲਾ ਕੀ ਹੁੰਦੀ ਹੈ, ਚਲੋ ਆਪਾਂ ਸੰਗਤ ਵਾਸਤੇ ਕਰਨ ਦੇ ਸਾਰਾ ਕੁਝ, ਪਰ ਜਿਹੜਾ ਐਪਰੀਸ਼ੀਏਟ ਹੁੰਦਾ ਨਾ, ਇੱਕ ਚੰਗੇ ਬੰਦੇ ਦਾ ਕੋਈ ਐਪਰੀਸ਼ੀਏਟ ਕਰੇ ਆਪਾਂ ਨੂੰ, ਕੋਈ ਪੈਸੇ ਧੇਲੇ ਦੀ ਨਹੀਂ ਕੋਈ ਵੀ ਚੱਕਰ ਹੁੰਦੀ। ਚੱਕਰ ਭਲਾ ਕੀ ਹੁੰਦਾ, ਜੇ ਆਪਾਂ ਚੰਗਾ ਕੋਈ ਸਮਾਜ ਨੂੰ ਸੇਧ ਦੇਣ ਦਾ ਆ, ਕਿਸੇ ਵੀ ਮੋਤਬਰ ਭਲਾ ਕੀ ਹੁੰਦਾ, ਆਪਣੇ ਜਿਸ ਤਰ੍ਹਾਂ DC ਸਾਹਿਬ ਹੋ ਗਏ, SSP ਸਾਹਿਬ ਹੋ ਗਏ, ਜਾਂ ਮੰਨ ਲਾ ਕਿ MLA ਹੋ ਗਿਆ ਆਪਣੇ ਜ਼ਿਲ੍ਹੇ ਦਾ, ਤੇ ਜੇ ਕੋਈ ਇਹ ਚੀਜ਼ ਆਪਾਂ ਨੂੰ, ਇਹ ਲੋਕ ਆਪਾਂ ਨੂੰ ਐਪਰੀਸ਼ੀਏਟ ਕਰਦੇ ਨਾ, ਤੇ ਬੰਦੇ ਦਾ ਹੌਸਲਾ ਵੱਧਦਾ। ਤੇ ਪਰ ਕਿਸੇ ਨੇ ਨਹੀਂ ਕੀਤਾ ਆਹ ਚੀਜ਼। ਵੀ ਹੁਣ ਆਪਾਂ ਚੰਗੇ ਬੰਨੇ ਹੀ ਕਰਨ ਦੇ ਸਾਰਿਆਂ ਨੂੰ। ਇੱਕ ਚੀਜ਼ ਹੁੰਦੀ ਆ ਕਿ ਵੇਖ ਕਿ ਆਪਾਂ, ਇੱਕ ਚੀਜ਼ ਭਲਾ ਕੀ ਹੁੰਦੀ ਆ, ਇੱਕ ਚੀਜ਼ ਹੁੰਦੀ ਆ ਕੋਈ ਪੰਚਾਇਤੀ ਪੈਲੀ 'ਚ ਕਰਨ ਦੇ ਆ, ਆਪਾਂ ਕਰਨ ਦੇ ਆਪਦੀ ਪੈਲੀ 'ਚ, ਇੱਕ ਆਪਾਂ ਜੱਦੀ ਜਾਇਦਾਦ ਛੱਡੀ ਆਪਦੀ। ਪਰ ਮੈਂ ਕਹਿੰਦਾ ਇੱਥੇ ਵੀਰ ਜੀ ਵੀ ਕੋਈ ਵੀ ਮਾੜਾ ਕੰਮ ਕਰਦਾ ਹੋਵੇ ਨਾ ਕੋਈ ਵੀ, ਇੱਕ ਮਿੰਟ 'ਚ ਪਤਾ ਲੱਗ ਜਾਂਦਾ ਸਾਰਿਆਂ ਨੂੰ। ਤੇ ਚੰਗਾ ਕੰਮ ਆਪਾਂ ਕਰਨ ਦੇ, ਉਹ ਕਿਉਂ ਨਹੀਂ ਕਿਸੇ ਨੂੰ ਪਤਾ ਲੱਗਣ ਦਿਆ? ਆਹ ਚੀਜ਼ ਆ। ਹੁਣ ਵੇਖੋ ਕਿ ਪਿੰਡੋਂ ਪਿੰਡੀ, ਹੁਣ ਤੁਹਾਡਾ ਪਿੰਡ ਵੀ ਇੱਥੇ ਜਿੱਦਾਂ ਮਰਜ਼ੀ ਹੋਊਗਾ ਕਿ ਕਿੰਨੇ ਬੱਚੇ ਇੱਥੇ ਖੇਡਣਾ ਚਾਹੁੰਦੇ ਆ, ਕਰਨਾ ਚਾਹੁੰਦੇ ਆ, ਕਿਉਂਕਿ ਆਪਾਂ ਨੂੰ ਪਾਰਟੀਆਂ ਬਾਜ਼ੀਆਂ ਮਾਰ ਗਈਆਂ। ਹੁਣ ਗਰਾਊਂਡਾਂ ਦੇ ਵਿੱਚ ਵੇਖੋ ਕਿ ਘਾਹ ਉੱਗਿਆ ਤੇ ਪਹਿਲੀ ਗੱਲ ਗਰਾਊਂਡ ਹੀ ਨਹੀਂ ਹੈਗੀ ਪਿੰਡ 'ਚ, ਤੇ ਬੱਚੇ ਬਚਣੇ ਕਿੱਦਾਂ? ਮੈਂ ਤੇ ਇਹੋ ਅਪੀਲ ਕਰਦਾ, ਬਚਾ ਲਓ ਨੌਜਵਾਨੀ ਜੇ ਬਚਦੀ ਆ, ਬੜਾ ਸਮਾਂ ਮਾੜਾ ਆਉਣਾ ਜੀ।
ਮੈਂ ਮੁੜ ਕੇ ਤਿਆਰ ਹੋਣਾ ਹੀ, ਅਸੀਂ ਤੇ ਤਿਆਰ ਹੋਣ ਲੱਗੇ ਭਾਜੀ।
ਗਾਂਹ ਨੂੰ ਪਤਾ ਨਹੀਂ ਕਿੱਦਾਂ ਸਿਸਟਮ ਹੋਣਾ। ਹੁਣ ਮੈਂ ਜਦੋਂ ਅਸੀਂ ਛੋਟੇ ਛੋਟੇ ਹੈ ਨਾ, ਉਦੋਂ ਵੇਖੋ ਕਿ ਗਰਾਊਂਡਾਂ ਦੇ ਸੁਰ ਸਿੰਘ ਗਰਾਊਂਡ 'ਚ 100-150 ਮੁੰਡਾ ਹੁੰਦਾ ਸੀ, ਤੇ ਅੱਜ ਉੱਥੇ ਚਾਰ ਮੁੰਡੇ ਨਹੀਂ ਹੁੰਦੇ। ਹਿਸਾਬ ਲਾ ਲਓ ਤੁਸੀਂ ਕਿੱਥੇ ਚੱਲ ਗਿਆ ਕੰਮ। ਹਾਂਜੀ ਵੀਰ ਜੀ, ਵਧੀਆ ਵਧੀਆ ਵੀਰ ਜੀ, ਠੀਕ ਠਾਕ। ਤੁਸੀਂ? ਜਿੱਥੇ ਚੰਗੀ ਬਾਜੀ ਜਿੱਥੇ ਖੁੱਲੀਆਂ ਹੋਈਆਂ ਨਾ, ਮੈਂ ਵੀ ਲਿਆਉਣਾ, ਮੈਂ ਵੀ ਉਡਾਉਣਾ, ਲਿਆਉਣੇ ਮੈਂ ਘਰੋਂ। ਵੇਖਾਂਗੇ ਭਲਾ ਸ਼ੁਗਲ ਮੇਲਾ ਹੀ ਭਾਜੂ ਤੇ ਭਾਜੇ, ਫਿਰ ਕਿਹੜੀ ਗੱਲ ਹੈ।
ਹਾਂ, ਨਹੀਂ, ਉਹ ਤੇ ਆਹੋ, ਉਹ ਤੇ ਗੱਲ।
ਤੇ ਨਹੀਂ, ਉਦਾਂ ਰੌਣਕ ਮੇਲਾ ਤੇ ਕਰਾਂਗੇ।
ਹਾਂਜੀ, ਹਾਂਜੀ। ਨਹੀਂ, ਖੁੱਲੀਆਂ ਛੱਡਣੀਆਂ ਵਾ, ਐਂਟਰੀਆਂ ਦੋ ਹੀ ਆ ਬਸ।
ਉਹ ਐਂਟਰੀਆਂ ਦਾ ਨਹੀਂ, ਮੌਕੇ ਤੇ ਵਧੀਆ ਵਾ।
ਉਹ ਜੇ ਨਾ
ਐਂਟਰੀ ਮੀਂਹ ਮੂੰਹ ਪੈ ਜੇ ਫੇਰ ਉਹ ਗਈ ਊ।
ਕਿਸੇ ਵੇਲੇ
ਤਿਆਰ ਹੀ ਨਹੀਂ ਹੁੰਦਾ ਜਾਨਵਰ।
ਹੈਂ? ਤਿਆਰ ਨਹੀਂ ਹੁੰਦਾ।
ਉਸ ਤਰ੍ਹਾਂ ਇਹਨਾਂ ਵੀ ਖੁੱਲੀਆਂ ਜਦੋਂ ਮਰਜ਼ੀ ਹੋਵੇ ਨਾ ਹੋਵੇ।
ਖੁੱਲੀਆਂ ਦਾ ਵਧੀਆ ਨਹੀਂ, ਜਦੋਂ ਮਰਜ਼ੀ ਹੋਵੇ ਤੇ ਜਦੋਂ ਮਰਜ਼ੀ ਛੱਡ।
ਜਦੋਂ ਮਰਜ਼ੀ ਮੌਕੇ ਤੇ ਤਿਆਰ ਹੋ ਛੱਡ ਦੇ, ਨਹੀਂ ਤੇ ਨਾ ਛੱਡੇ।
ਜਿਹੜੀ ਐਂਟਰੀ ਕਰਾਉਣੀ ਪੈਣੀ ਹੈ ਨਾ ਐਂਟਰੀ।
ਆਪਣੀ ਵਾਹਵਾ ਸ਼ੌਂਕ ਪੈਂਦਾ ਜਾਂਦਾ ਕਬੂਤਰਾਂ ਦਾ।
ਬਹੁਤ ਨਿੱਕੇ ਨਿੱਕੇ ਜਵਾਕ ਬੜੇ ਬਾਜ਼ੀਆਂ ਛੱਡਦੇ।
ਜੇ ਐਂਟਰੀ ਵਾਲੀ ਉਹ ਫਿਰ ਕਰਾਉਣਾ, ਛੱਡਣਾ ਪੈਣਾ।
ਨਹੀਂ, ਐਂਟਰੀ ਤੇ ਤੇ ਫਿਰ ਛੱਡਣਾ ਹੀ ਪੈਣਾ।
ਹੁਣ ਖੁੱਲੀਆਂ ਅੱਜ ਮੈਂ ਤੈਨੂੰ ਚਾਹੀ ਥਾਈਂ ਉੱਡੀਆਂ।
ਆ ਚੱਲਣ ਲੱਗ ਪਿਆ ਕੰਮ। ਨਹੀਂ, ਅਜੇ ਨਹੀਂ, ਅਜੇ ਨਹੀਂ ਸਵਾਦ ਹੈਗਾ।
ਅਜੇ ਟਾਈਮ
ਮੈਂ ਅਸਲੀ ਕਬੂਤਰਬਾਜੀ, ਮੈਂ ਅਸਲੀ ਕਬੂਤਰਬਾਜੀ ਕਿਹਨੂੰ ਮੰਨਦਾ ਈ? ਜਦੋਂ ਆ ਜਦੋਂ ਜੂਨ ਚ।
ਹਾਂਜੀ, ਹਾਂਜੀ।
ਜੂਨ ਚ ਮੈਂ ਅਸਲੀ ਕਬੂਤਰਬਾਜੀ ਮੰਨਦਾ, ਜਦੋਂ ਵੱਢ ਵਗੇ ਹੋਣ।
ਵਹਿਣੀਆਂ ਦਾ ਪਾਣੀ
12 ਨਹੀਂ ਵੱਜਦੇ। ਜਦੋਂ 12 ਵਜੇ, 1 ਵਜੇ ਕਬੂਤਰ ਆ ਕੇ ਵੜਦੇ ਨਾ ਛਪੈਦਿਆਂ ਚ ਤੇ ਬੋਹੜਾਂ ਚ, ਉਹ ਆਨੰਦ ਹੁੰਦਾ ਈ, ਹਨਾ?
ਉਦੋਂ ਡਾਰਾਂ ਹੀ ਆਉਂਦੀਆਂ ਛੱਪੜ ਨੂੰ।
ਆਹੋ। ਉਹ ਉਦੋਂ ਬਦਾਮ ਖਾਣੇ ਨਿੱਤਰਦੇ ਈ।
ਹਾਂਜੀ।
ਉਦੋਂ ਕਬੂਤਰ ਉਹ ਵੱਜਦਾ ਜਿਹੜਾ ਡੋਬ ਚੋਂ ਨਹੀਂ ਨਿਕਲਦਾ। ਉਹ ਵੱਜਦਾ ਜਿਹੜਾ ਥੱਲੇ ਉਹ ਮਾਂਜਿਆ ਜਾਂਦਾ ਲੋਅ ਤੇ।
ਥੱਲੇ ਬਾਹਣਾ ਬਣਾ ਦਾ।
ਉਹ ਫਿਰ ਸੇਕ ਨਹੀਂ।
ਹਾਂ, ਨਹੀਂ, ਥੱਲੇ ਤੇ ਮਾਂਜ, ਜਿਹੜਾ ਕਬੂਤਰ ਮੰਨ ਕੇ ਚੱਲ ਵੀ ਥੱਲੇ ਵਿਚਲੇ ਘਰ ਚੋਂ ਮੁੜ ਗਿਆ, ਉਹ ਬਚ ਗਿਆ, ਤੇ ਜਿਹੜਾ ਥੱਲੇ ਆ ਗਿਆ, ਉਹ ਰਗੜਿਆ ਗਿਆ। ਕਿਉਂਕਿ ਥੱਲੇ ਤੇ ਲੋਅ ਬੜੀ ਹੈ ਨਾ। ਨਹੀਂ, ਲਾਹ ਚੜ੍ਹਾਅ ਵਾਲਾ ਵੀ ਉਹ ਬਚੂਗਾ, ਜਿਹੜਾ ਅੱਧ ਚੋਂ ਮੁੜ ਜੇ, ਤੇ ਜਿਹੜਾ ਥੱਲੇ ਆ ਗਿਆ, ਉਹ ਮਾਂਜਿਆ ਗਿਆ, ਹਨਾ?
ਅੱਧ ਚੋਂ ਮੁੜ ਜਾਂਦਾ। ਥੱਲੇ ਕੋਠੀਆਂ ਕਾਠੀਆਂ ਦਾ ਸੇਕ ਜਿਤਨਾ।
ਨਹੀਂ, ਸੇਕ ਜ਼ਿਆਦਾ ਹੁੰਦਾ ਥੱਲੇ। ਹੁਣ ਮੈਂ ਤੁਹਾਨੂੰ ਦੱਸਦਾ, ਕਜਾ ਥੱਲੇ ਟੈਂਪਰੇਚਰ, ਕਜਾ ਵਿਚਕਾਰ ਜੇ ਟੈਂਪਰੇਚਰ, ਕਜਾ ਉੱਤੇ ਟੈਂਪਰੇਚਰ, ਅੱਧੋ ਅੱਧੀ ਫਰਕ ਹੋਣਾ ਤੇ। ਹਾਂਜੀ, ਹਾਂਜੀ। ਤਾਂ ਤੇ ਠੰਡਾ ਹੀ ਹੋਊਗਾ ਉੱਤੇ।
ਅਧਿਕਾਰੇ ਵਾਲਾ ਕਬੂਤਰ ਵੱਜ ਜਾਂਦਾ।
ਹੈਂ?
ਸੌਖਾ ਰਹਿੰਦਾ ਅਧਿਕਾਰ ਜਿਹੇ ਵਾਲਾ।
ਇੱਕ ਰਹਿਣਾ ਮੈਂ ਆਪਦਾ ਘਰ ਦਾ ਬੱਚਾ ਮੈਂ ਛੱਡਿਆ ਛਿੱਡਣੀ।
ਅੱਛਾ ਜੀ।
ਛਿੱਡਣ ਪਿੰਡ ਨਹੀਂ ਆ ਪਿਛਲੇ ਸਾਲ, ਤੇ ਮੇਰੇ ਹਿਸਾਬ ਨਾਲ ਉੱਥੇ ਉੱਡੇ 100 ਕਬੂਤਰ ਉੱਡਿਆ, 100, 102। ਅੱਛਾ। ਵੇਖ ਲਾ ਵੀ ਮੈਂ ਘਰ ਦਾ ਬੈਗ ਦਾ ਕਬੂਤਰ ਛੱਡਿਆ ਸੀ, ਪਿਛਲਿਆਂ ਪੰਜਾਂ ਸੱਤਾਂ 'ਚ ਰਹਿ ਗਿਆ ਸੀ।
ਅੱਛਾ।
ਪਿਛਲਿਆਂ ਪੰਜਾਂ ਸੱਤਾਂ ਦੇ ਵਿੱਚ।
ਉਹ ਨਸਲ ਹੀ ਨਾ ਥੋੜ੍ਹੀ।
ਅਸੀਂ ਇੱਕ ਦੂਜੇ ਨਾਲ ਸਾਂਝੀ ਨਹੀਂ ਕੀਤੀ। ਤੇ ਉਧਰ ਇੱਕ ਵੇਖ ਗੱਲ, ਮੈਨੂੰ ਹਾਰ ਜਿੱਤ ਦਾ ਨਹੀਂ, ਮੈਨੂੰ ਇਹੋ ਹੀ ਚਾਅ ਬੜਾ ਸੀ ਕਿ ਮੇਰਾ ਕਬੂਤਰ ਟਿਕ ਗਿਆ ਉੱਥੇ। ਮੈਨੂੰ ਕੀ ਇਹ ਉਦਾਂ ਥੋੜ੍ਹੀ ਕਿ ਮੈਂ ਕੁਝ ਜਿੱਤਣਾ ਉਹਦੇ ਤੋਂ, ਕੋਈ ਕਮਾਈ ਖਾਣੀ ਆ।
ਹਾਂਜੀ।
ਮੈਨੂੰ ਤੇ ਇਹੋ ਬੜਾ ਚਾਅ ਸੀ ਮੇਰਾ ਕਬੂਤਰ ਟਿਕ ਗਿਆ। ਤੇ ਮੁੜ ਕੇ ਇੰਨੀ ਵੇਖ, ਇੰਨੀ ਨਸਲ ਵਾਲਾ ਸੀ, ਜਿੱਥੋਂ ਉਡਾਇਆ ਨਾ, ਉਸੇ ਘਰ ਆ ਕੇ ਬਹਿ ਗਿਆ, ਉਸੇ ਘਰ ਹੀ। ਤੇ ਜਿੱਥੋਂ ਉਹਨੂੰ, ਹੈਂ, ਛਿੱਡਣੀ ਉਡਾਇਆ ਜਦੋਂ ਆਪਾਂ ਸ਼ਾਮੀਂ ਗਏ।
ਅੱਛਾ।
ਉਹਦਾ ਇੱਕ ਪੱਲਾ ਅਸੀਂ ਕੀਤਾ ਸੀ, ਦੂਜਾ ਖੱਟਾ ਜਿਹਾ ਕੀਤਾ, ਇੱਕ ਹਰਿਆ ਜਿਹਾ ਕੀਤਾ ਸੀ ਪੱਲਾ ਵਿੱਚ।
ਅਸੀਂ ਵੀ ਜਿੱਤ ਗਿਆ, ਜਿੱਤ ਗਿਆ, ਪਰ ਕੁੜੀ ਉਹ ਬੈਠਾ ਉੱਥੇ।
ਜਿਹੜੇ ਗੱਲ ਭਲਾ ਕੀ, ਉਹਨੇ ਬਹਿਣਾ ਨਹੀਂ, ਜਿਹੜੇ ਕੱਟੇ ਕਬੂਤਰ ਸੀ ਨਾ, ਉਹ ਉੜਦੇ ਫਿਰਦੇ ਕੋਠੀਆਂ ਦੇ ਨਾਲ ਨਾਲ।
ਉਹ ਮਾਰਦੇ ਐਂਡ ਤੇ
ਉਹ ਇਹ ਜਾਂਦੇ ਸੀ ਤਾਂਹ ਨੂੰ, ਤੇ ਉਹ ਜਿਹੜੇ ਦੂਜੇ ਉਹ ਠਾਂਹ ਨੂੰ ਆਉਂਦੇ ਤੇ ਉਹਨਾਂ ਨਾਲ ਥਾਪੀਆਂ ਮਾਰ ਮਾਰ ਉਹਨਾਂ ਦੇ ਨਾਲ ਹੀ ਬਹਿ ਗਿਆ।
ਮਗਰ ਲੱਗ ਜਾਂਦੇ ਨਾ।
ਉਹ ਚੱਕਰ ਹੋ ਗਿਆ ਨਾ, ਨਹੀਂ ਤੇ ਬਹਿਣਾ ਨਹੀਂ ਉਹਨਾਂ।
ਪਾਣੀ ਚਾਹੀਦਾ, ਪਾਣੀ ਵਾਲਾ ਵੀਰ ਪਾਣੀ ਜ਼ਰੂਰ ਪਹੁੰਚਦਾ ਕਰ ਦੇਵੇ ਗਰਾਊਂਡ ਦੇ ਵਿੱਚ।
ਪਾਣੀ ਗਰਾਊਂਡ ਦੇ ਵਿੱਚ ਪਹੁੰਚਦਾ ਕਰ
ਦੇਵੇ। ਇੱਧਰ ਸਾਡਾ ਉਹ ਰੈਫਰੀ ਹੋਲਡ ਲੈ ਸਕਦੇ ਆ ਪਲੇਅਰ, ਕੋਈ ਕਿਸੇ ਨੂੰ ਰੀਪਲੇ ਨਹੀਂ, ਕਿਸੇ ਨੂੰ ਹੋਲਡ ਨਹੀਂ, ਇਹ ਨੋਟ ਕਰ ਲਿਓ, ਕਿਉਂਕਿ ਇੱਕ ਮੈਚ ਹੁੰਦਾ ਹੈ, 15-15 ਨੰਬਰ ਹੋਲਡ ਹੋ ਜਾਂਦੇ ਆ। ਹਾਂ, ਸ਼ਿੰਦੇ ਭੁੱਚਰ ਦਾ ਵੀ ਸਨਮਾਨ ਹੋਊਗਾ। ਸਾਡੇ ਸੋਹਲਾਂ ਦੀ ਸਾਰੀ ਪ੍ਰਬੰਧਕ ਕਮੇਟੀ ਆਈ ਹੈ, ਉਹਨਾਂ ਵੱਲੋਂ ਵੱਡੇ ਪੱਧਰ ਤੇ ਵੱਡੇ ਸਨਮਾਨ ਹੋਣਗੇ। ਅੱਕੀ ਉੱਪਲ ਦਾ 11,000 ਦੀ ਨਗਦ ਰਾਸ਼ੀ ਨਾਲ ਸਾਡਾ ਵੀਰ ਹੈ ਰਸ਼ਦੀਪ ਯੂਕੇ। ਮੈਂ ਵੀਰ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂ, ਸਾਡੇ ਵੱਡੇ ਭਰਾ ਨੇ ਸਾਡੇ ਭਰਾ ਦਾ ਸਨਮਾਨ 11,000 ਦੀ ਨਗਦ ਰਾਸ਼ੀ ਨਾਲ। ਫਰੰਦੀਪੁਰ ਦੇ 37.5 ਨੰਬਰ ਆ ਜੀ। ਸੰਤ ਬਾਬਾ ਦਇਆ ਸਿੰਘ ਦੀ ਕਬੱਡੀ ਕਲੱਬ, ਸੁਰ ਸਿੰਘ ਬੈਂਕਾਂ ਵੱਡੇ ਮਾਣ ਬਖਸ਼ੇ ਆ। ਸਮੁੱਚੀ ਗ੍ਰਾਮ ਪੰਚਾਇਤ, ਸਾਰਾ ਨਗਰ, ਸਾਰੇ NRI ਵੀਰ।
ਭਲਾ ਕੀ ਚੱਕਰ ਆ, ਕੋਈ ਵੀ ਚੀਜ਼ ਹੁੰਦੀ ਆ, ਤੂੰ ਮਿਹਨਤ ਨਹੀਂ ਕਰਦਾ। ਹਾਂਜੀ। ਜਾਂ ਤੈਨੂੰ ਮੈਂ ਮਿਹਨਤ ਮੇਰੇ ਆ, ਹੁਣ ਤੂੰ ਜਾਣਾ ਯੂਰਪ, ਜੇ 2 ਮਹੀਨਿਆਂ ਨੂੰ ਜਾਣਾ। ਹਾਂਜੀ। 2 ਮਹੀਨੇ ਨਾ ਮੇਰੇ ਕਹਿਣ ਤੇ ਮਿਹਨਤ ਕਰ ਲਾ। ਤੂੰ ਇਹ ਚੀਜ਼ ਕਹੇਂਗਾ ਕਿ ਭਲਵਾਨ ਨੇ ਕੋਈ ਮੈਨੂੰ ਗੁਣ ਦਿੱਤਾ ਹੈ ਮੇਰੇ ਕਹਿਣ ਤੇ। ਇੱਕ ਇਹ, ਇੱਕ ਬੋਰੀ ਨਿਚੋੜਨੀ ਆ। ਜੇ ਤੂੰ ਚੀਚੀ ਫੜ ਲੇਗਾ, ਚੀਚੀ ਨਹੀਂ ਛੱਡੇਗਾ। ਭਲਾ ਕੀ ਆ ਭਲਵਾਨ ਜੀ, ਮਿਹਨਤ ਨਹੀਂ ਕਰਦੇ। ਹੁਣ ਵੇਖ, ਜਿੱਡੀ ਤੇਰੇ 'ਚ ਕੈਟਾਗਰੀ ਆ, ਬੰਦੇ ਦਾ ਤੂੰ ਭੱਜ ਕੇ ਗਿੱਟਾ ਫੜਦਾ, ਤੇਰੇ 'ਚ ਪਾਵਰ ਆ ਗਈ ਲੱਤਾਂ 'ਚ, ਥੋੜ੍ਹੀ ਜਿਹੀ ਹੋਰ ਤੇਰੇ 'ਚ ਜਾਨ ਆ ਗਈ। ਜਦੋਂ ਤੇਰੀਆਂ ਇਹਨਾਂ ਚੀਜ਼ਾਂ 'ਚ ਜਾਨ ਪੈ ਗਈ ਨਾ, ਇਹਨਾਂ ਚੀਜ਼ਾਂ 'ਚ, ਜਾਂ ਜਿੱਡਾ ਮਰਜ਼ੀ ਬੰਦਾ ਫੜ ਕੇ ਡੱਕ ਦੇ। ਵੀ ਤੁਹਾਨੂੰ ਯਾਰ ਇੰਨਾ ਨਹੀਂ ਪਤਾ ਲੱਗਦਾ, ਗੱਲ ਸੁਣੋ ਭਲਵਾਨ ਜੀ, ਗੱਲ ਸੁਣੋ, ਤੁਹਾਨੂੰ ਇੰਨਾ ਨਹੀਂ ਪਤਾ ਲੱਗਦਾ ਕਿ ਫੋਕਾ ਕੱਢਦਾ ਸਾਨੂੰ ਕੋਈ। ਤੁਹਾਨੂੰ ਜਦੋਂ ਬੰਦਾ ਯਾਰ ਆਹ ਮੂਵਮੈਂਟ ਤੇ ਆ, ਤੇ ਤੁਹਾਨੂੰ ਨਹੀਂ ਪਤਾ ਫੋਕਾ ਕੱਢਣ ਦੇ। ਕੋਈ ਦਿਮਾਗ ਨਾਲ ਸੋਚਿਆ ਕਰੋ। ਮੈਂ ਤੈਨੂੰ ਬਾਹੋਂ ਬਾਹੋਂ ਖਿੱਚਦਾ, ਪੱਬੇ ਨੂੰ ਬਾਹੋਂ ਖਿੱਚ ਖਿੱਚ ਕੇ ਭੈਣ ਚੋ ਵਿੱਚ ਲਿਆਈਦਾ, ਏਦਾਂ ਨਹੀਂ ਚੰਗੇ ਲੱਗਦੇ। ਹੁਣ ਆਪਾਂ ਚਾਰ ਜਣੇ ਖੇਡਦੇ ਆ, ਤੂੰ ਮੈਂ, ਜੇ ਆਪਣਾ ਹੀ, ਗੱਲ ਸੁਣੋ ਓਏ, ਜੇ ਮੇਰੀ ਗੱਲ, ਆਪਣਾ ਹੀ ਤਾਲਮੇਲ ਨਹੀਂ ਰਲਦਾ ਤੇ ਰਲੂਗਾ ਕੀ? ਤੁਸੀਂ ਅਜੇ ਤੱਕ ਦੱਸੋ ਵੀ ਅੰਡਰਸਟੈਂਡਿੰਗ ਕੀਤੀ ਆ, ਭਲਵਾਨ ਸਾਨੂੰ ਕਹਿੰਦਾ ਕੀ ਆ, ਅਸੀਂ ਕੀ ਕਰਦੇ ਆ, ਫਿਰ ਤੁਹਾਨੂੰ ਆਪਣੇ ਆਪ ਦਾ ਪਤਾ ਨਾ ਲੱਗਦਾ। ਹੁਣ ਹਾਲ ਤੋਂ ਪਹਿਲੋਂ ਇਹ ਜਿਹੜਾ ਚੋਲੇ ਵਾਲੇ ਤੇ ਲੱਗਾ, ਸਿੱਧੀ ਮਾਰ ਕੇ ਚਪੇੜ ਤੇ ਉਹਨੂੰ ਭਜਾ ਤਾ। ਯਾਰ ਜਿਹੜਾ ਨਿੱਕਾ ਬੰਦਾ ਨਾ, ਸਪੀਡੀ ਬੰਦਾ, ਉਹਨੂੰ ਭਲਾ ਕੀ ਕਰਿਆ ਕਰੋ, ਉਹਨੂੰ ਉਹ ਜੇ ਤੁਹਾਨੂੰ ਕੱਢਦਾ, ਕੱਢੀ ਜਾਂਦੇ, ਉਹਨੂੰ ਡਰਾਈ ਜਾ, ਆ ਗਿਆ ਈ ਮੈਂ, ਆ ਗਿਆ ਈ ਮੈਂ, ਉਹਨੂੰ ਨਿਕਲੀ ਜਾਂਦੇ, ਕਰੀ ਜਾਂਦੇ, ਕੀ ਕਰਦਾ।
ਇਹ ਵਾਪਸ ਆ ਗਿਆ, ਚੈਨ ਛੱਡ ਕੇ।